ਅੱਧੇ ਘੰਟੇ ਸਪਲਾਈ ਨਾ ਚੱਲੀ, ਟੰਗ ਦਿਆਂਗੇ। ਹੁਣ ਤੁਹਾਨੂੰ ਨਾ ਟੰਗੀਏ।
ਕਿਸੇ ਨੂੰ ਨਹੀਂ ਕੁਛ ਕਿਹਾ ਸੀ।
ਓ ਜਾਓ ਬੈਠੋ, ਬੈਠੇ ਰਹੋ ਤੁਸੀਂ ਆਪਸ ਵਿੱਚ। ਓ ਜਾਓ ਬਹਿ ਜਾਓ ਟੇਕ ਕੇ। ਗਿਆਰਾਂ ਵਜੇ ਇੱਕ ਵਜੇ ਤੱਕ ਕੰਮ ਕਰਦਾ ਰਿਹਾ ਬੰਦਾ, ਸਵੇਰੇ ਤੁਸੀਂ ਨੌਂ ਵਜੇ ਫਿਰ ਕੰਮ ਤੇ ਬੁਲਾ ਲਿਆ ਉਹਨੂੰ, ਰੋਟੀ ਵੀ ਨਹੀਂ ਖਾਣ ਦਿੱਤੀ। ਮੇਰਾ ਮੁੰਡਾ ਰੋਟੀ ਤੋਂ ਬਗੈਰ ਮਰਿਆ।
ਮਤਲਬ ਘਰ ਦਾ ਕੁੱਤਾ ਮਰ ਜਾ, ਆਪਾਂ ਉਹਦਾ ਵੀ ਸੋਗ ਮਨਾਉਣੇ ਆ, ਤੁਸੀਂ ਤਾਂ ਕੁੱਤਾ
ਇਸ ਟਾਈਮ ਜਦੋਂ ਫੋਨ ਕੀਤਾ ਤੁਸੀਂ ਆਏ, ਦੋ ਫਿਟਿਆ ਮੂੰਹ ਤੁਹਾਡਾ ਇਹ ਜਿਹਾ ਦਾ, ਇਹ ਜਿਹੇ ਇੰਜੀਨੀਅਰਾਂ ਦਾ ਜਿਹੜਾ ਪੈਰ ਸਾਡੇ ਮਰੇ ਤੇ ਨਹੀਂ ਆ ਸਕਦੇ। ਫਿਰ ਤੁਸੀਂ ਹੱਕ ਕਿਹਦਾ ਰੱਖ ਸਕਦੇ?
ਤੁਹਾਡੇ ਪਰਿਵਾਰ ਦਾ ਮੈਂਬਰ ਨਹੀਂ ਸੀ ਤੁਸੀਂ ਦੱਸੋ ਕਿਹਦੀ ਡਿਊਟੀ ਲਾਈ ਸੀ
ਡੇਢ ਘੰਟਾ ਰਹਿ ਗਿਆ
ਐਕਸ਼ਨ ਸਾਹਿਬ, ਇਸ ਬੰਦੇ ਨੇ ਤੁਹਾਡੀ ਬੇਇੱਜ਼ਤੀ ਕਰਾਈ ਆ, ਇਸ ਬੰਦੇ ਨੇ ਜਿਹੜਾ ਆਪਣੇ ਆਪ ਨੂੰ ਧੌਣ ਸਮਝਦਾ।
ਉਹ ਡੇਢ ਘੰਟਾ ਖੜ ਕੇ ਜਦੋਂ ਲਾਉਂਦਾ ਜੀ, ਉਸ ਤੋਂ ਬਾਅਦ ਮੁੜ ਕੇ ਚਲਾ ਗਿਆ।
ਐਕਸ਼ਨ ਸਾਹਿਬ, ਇਹ ਆ ਜਾਂਦਾ ਸਾਡੇ ਤੇ ਹੱਥ ਰੱਖ ਦਿੰਦਾ ਆ। ਦੱਸੋ ਜੀ, ਸਾਡਾ ਕੁੱਤਾ ਮਰਿਆ ਜੀ, ਜਿਹਨੂੰ ਇੱਕ ਐਸਡੀਓ ਵੀ ਪੁੱਛਣ ਨਹੀਂ ਆਇਆ। ਇੱਕ ਤੁਸੀਂ ਸਾਡੇ ਪਰਿਵਾਰ ਦੇ ਮੁਖੀ ਹੋ।
ਐਸਡੀਓ ਦੇ ਉਹ ਨਾਲ ਜਿਹੜੀ
ਉਹ ਮਹਾਰਾਜ ਜੀ, ਸਾਨੂੰ
ਬਹੁਤ ਸ਼ਰਮ ਦੀ ਗੱਲ ਹੈ ਵੀ ਕੋਈ ਵੀ
ਤੁਸੀਂ ਬਾਹਰ ਨਹੀਂ ਭੇਜ ਸਕਦੇ ਹੋ।
ਕੋਈ ਅਧਿਕਾਰੀ ਨਹੀਂ।
ਰਿਪੋਰਟਾਂ ਵਾਲੀਆਂ ਗੱਲਾਂ ਸਾਨੂੰ ਨਾ ਦੱਸੋ।
ਅਧਿਕਾਰੀ ਦੀ ਜ਼ਿੰਮੇਵਾਰੀ ਤਾਂ ਲਾਉਂਦੇ
ਅਸੀਂ ਕੋਈ ਜਵਾਕ ਨਹੀਂ ਹੈਗੇ।
ਮੈਂ ਲਾਈ ਹੈ ਕਿ ਜ਼ਿੰਮੇਵਾਰੀ ਐਸਡੀਓ ਦੀ ਲਾਈ ਹੈ।
ਮੇਰੀ ਗੱਲ ਸੁਣੋ ਜੀ, ਤੁਹਾਡੇ ਘਰੇ ਕਿਸੇ ਦੀ ਮੌਤ ਹੋ ਜਾਵੇ, ਤੁਸੀਂ ਪਹਿਲਾਂ ਰਿਪੋਰਟਾਂ ਤਿਆਰ ਕਰੋਗੇ? ਮੈਨੂੰ ਇੱਕ ਗੱਲ ਦੱਸੋ ਜੀ ਮਾੜੀ ਜੀ, ਇਹ ਰਿਪੋਰਟ ਜਿਹੜੀ ਸੀ ਬਾਅਦ ਚ ਵੀ ਤਿਆਰ ਹੋ ਸਕਦੀ, ਸਾਨੂੰ ਨਹੀਂ ਪਤਾ, ਅਸੀਂ ਮਹਿਕਮੇ 'ਚ ਨਹੀਂ ਕੰਮ ਕੀਤਾ। ਫੈਟਲ ਨਾਨ ਫੈਟਲ ਦੀ ਐਕਸੀਡੈਂਟ ਦੀ ਰਿਪੋਰਟ ਕਦੋਂ ਜਾਂਦੀ ਆ? ਤੁਸੀਂ ਜਸਟ ਇੱਕ ਮੇਲ ਕਰਨੀ ਸੀਗੀ ਮਹਾਰਾਜ ਜੀ, ਇੱਕ ਮੇਲ ਕਰਨੀ ਸੀ, ਸਾਨੂੰ ਕਿਉਂ ਬੇਵਕੂਫ ਬਣਾਈ ਜਾਂਦੇ ਹੋ ਯਾਰ?
ਹੁਣ ਵੀ ਸਰ ਫੋਨ ਕੀਤਾ ਤਾਂ ਦਫ਼ਤਰ ਦੇ
ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ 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 ਇੰਨੇ ਬੰਦਿਆਂ ਤੋਂ ਪ੍ਰ- ਤੁਸੀਂ ਇੱਕ ਇੱਕ ਬਿਆਨ ਦਿੱਤਾ ਸੀ, ਜੇ ਅੱਧਾ ਘੰਟਾ ਸਪਲਾਈ ਨਾ ਚੱਲੀ ਤੁਸੀਂ ਸਸਪੈਂਡ। ਹੁਣ ਸਾਡਾ ਬੰਦਾ ਮਰ ਗਿਆ, ਦੱਸੋ ਕਿਹਦੇ ਤੇ ਪਰਚਾ ਕਰੀਏ? ਤੁਹਾਡੇ ਚੇਅਰਮੈਨ ਤੇ, ਤੁਹਾਡੇ ਐਸਡੀਓ ਤੇ ਜਾਂ ਤੁਹਾਡੇ ਤੇ? ਮੇਰਾ ਹੀਰੇ ਵਰਗਾ ਮੁੰਡਾ ਮਾਰਤਾ ਤੁਸੀਂ। ਦੱਸੋ, ਤੁਹਾਡਾ ਕੁਛ ਨਹੀਂ ਸੀ ਲੱਗਦਾ? ਤੁਹਾਡੇ ਕਿਹੜੇ ਮੌਤ ਹੋਈ ਹੋਵੇ, ਤੁਸੀਂ ਕੁਰਸੀਆਂ ਛੱਡ ਛੱਡ ਭੱਜਦੇ ਹੋ। ਇਹ ਸਾਡਾ ਜਵਾਕ ਮਰਿਆ, ਜਵਾਕ।
ਇੱਕ ਵਜੇ ਵੀ ਸਰ ਰਾਤ ਸਪਲਾਈ ਚਲਾ ਕੇ ਗਏ।
ਮੰਦਭਾਗੀ ਘਟਨਾ ਹੋਈ ਹੈ ਜੀ ਪਿੰਡ 'ਚ। ਪਿੰਡ ਬਹੁਤ ਵਧੀਆ ਅ, ਮੁੰਡਾ ਸੀਗਾ ਜੀ, ਇਹ ਕੰਮ ਕਰਦਾ ਸੀਗਾ ਮਹਿਕਮੇ 'ਚ ਅਤੇ ਇਹ ਗਿਆਰਾਂ ਕੇ ਵੀ ਕਿਤੇ ਲਾਈਨ ਦਾ ਕੋਈ ਫਾਲਟ ਸੀਗਾ ਜੀ। ਗ੍ਰੀਨ ਸਿਟੀ ਸਾਡਾ ਫੀਡਰ ਪੈਂਦਾ ਜੀ, ਉਹ 'ਤੇ ਫਾਲਟ ਸੀਗਾ, ਉਹ ਕਿਤੇ ਉਹਦਾ ਕੰਮ ਕਰ ਰਹੇ ਸੀਗੇ ਜੀ। ਉਹ ਅਚਾਨਕ ਸਮਝ ਨਹੀਂ ਆਈ, ਪਰਮਿਟ ਲਿਆ ਹੋਇਆ ਸੀਗਾ, ਪਤਾ ਨਹੀਂ ਕਿਵੇਂ ਕਰੰਟ ਆਇਆ ਜੀ ਅਤੇ ਇਹ ਮੁੰਡਾ ਉੱਤੋਂ ਸੱਠ ਫੁੱਟ ਟਾਵਰ ਤੋਂ ਡਿੱਗਿਆ ਜੀ ਥੱਲੇ ਅਤੇ ਡਿੱਗਦੇ ਸਾਰ ਹੀ ਮੌਤ ਹੋ ਗਈ ਜੀ ਮੁੰਡੇ ਦੀ। ਅਤੇ ਸਾਡੀ ਮੰਗ ਹੈ ਜੀ ਸਰਕਾਰ ਨੂੰ ਵੀ ਇਹਦਾ ਪਰਿਵਾਰ ਦੀ ਪੂਰੀ ਮਦਦ ਕੀਤੀ ਜਾਵੇ।
ਵੀ ਉਸ ਖੰਭੇ 'ਤੇ ਜਿਹੜਾ ਸਾਥੀ ਕੰਮ ਕਰ ਰਿਹਾ ਸੀਗਾ, ਉਹਦੇ 'ਤੇ ਦੋ ਤਾਂ ਗਿਆਰਾਂ ਕੇਵੀ ਲਾਈਨਾਂ ਚੱਲਦੀਆਂ ਸੀਗੀਆਂ ਅਤੇ ਦੋ ਉਹਦੇ ਜਿਹੜੇ ਹੈਗੇ ਐਲ ਟੀ ਲਾਈਨਾਂ ਚੱਲਦੀਆਂ ਸੀਗਾ, ਜਿਹਦੇ ਕਰਕੇ ਸਾਥੀ ਨੂੰ ਜਿਹੜਾ ਉਹ ਅੱਜ ਸਾਡੇ ਵਿੱਚੋਂ ਵਿਛੜ ਗਿਆ। ਔਰ ਲਗਾਤਾਰ ਅਸੀਂ ਸਮਝਦੇ ਹਾਂ ਵੀ ਜੇ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਠੇਕੇਦਾਰੀ ਸਿਸਟਮ ਨੂੰ ਖਤਮ ਕੀਤਾ ਜਾਵੇ, ਮਹਿਕਮੇ ਦੇ ਤੌਰ 'ਤੇ ਕੰਮ ਕਰਾਇਆ ਜਾਵੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਮਹਿਕਮੇ ਦੇ ਤੌਰ 'ਤੇ ਕੰਮ ਕਰਾਇਆ ਜਾਂਦਾ ਸੀਗਾ, ਉਹਦੇ ਵਿੱਚ ਘੱਟ ਤੋਂ ਘੱਟ ਜੋ ਸਾਡੇ ਕਰਮਚਾਰੀ ਆ, ਜੋ ਫੀਲਡ ਦੇ ਵਿੱਚ ਕੰਮ ਕਰਦੇ, ਘੱਟੋ ਘੱਟ ਉਹਨਾਂ ਨੂੰ ਲਾਈਨਾਂ ਦਾ ਪਤਾ ਹੁੰਦਾ ਸੀ ਵੀ ਇਹ ਲਾਈਨ ਕਿੱਥੋਂ ਚੱਲਦੀ ਹੈ, ਕਿਵੇਂ ਚੱਲਦੀ ਆ। ਦੂਸਰੀ ਗੱਲ, ਲਗਾਤਾਰ ਸਾਡੇ ਸਟਾਫ ਦੀ ਘਾਟ ਕਾਰਨ ਅੱਜ ਜੋ ਹਾਦਸੇ ਵਾਪਰੇ ਆ, ਹਾਦਸੇ ਹੋ ਰਹੇ ਆ, ਕੱਲਾ ਕੱਲਾ ਸਾਥੀ ਸਾਡਾ ਜਿਹੜਾ ਉਹ ਫੀਡਰਾਂ ਦੇ ਵਿੱਚ ਕੰਮ ਕਰ ਰਿਹਾ, ਕੱਲਾ ਕੱਲਾ ਸਾਥੀ ਜਿਹੜਾ ਉਹ ਜਿਹੜਾ ਲਾਈਨਾਂ ਬਾਰਾਂ ਬਾਰਾਂ ਤੇਰਾਂ ਤੇਰਾਂ ਲਾਈਨਾਂ ਸਾਡੇ ਜਿਹੜੇ ਗਿਆਰਾਂ ਕੇ ਵੀ ਚੱਲਦੀਆਂ ਨੇ, ਤਾਂ ਉਹ ਲਗਾਤਾਰ ਸਾਥੀ ਦੋ ਦੋ ਸਾਥੀ ਜਿਹੜੇ ਹੈਗੇ ਆ ਉਹ ਕੰਮ ਕਰ ਰਹੇ ਸੀਗੇ। ਅੱਜ ਵੀ ਸਾਥੀ ਗੁਰਦੀਪ ਸਿੰਘ ਰਾਤ ਨੂੰ ਉਸੇ ਫ- ਉਸੇ ਮਤਲਬ ਫੀਡਰ ਤੇ ਸਾਢੇ ਬਾਰਾਂ ਇੱਕ ਵਜੇ ਦੇ ਲਗਭਗ ਘਰੇ ਗਿਆ ਕੰਮ ਕਰਕੇ। ਅੱਜ ਦੋ ਸਾਥੀ ਸੀਗੇ, ਦੋ ਸਾਥੀਆਂ ਨੂੰ ਉਹਨਾਂ ਦਾ ਕੰਮ ਜ਼ਿਆਦਾ ਹੋਣ ਕਰਕੇ ਸਾਥੀ ਜਿਹੜਾ ਗੁਰਦੀਪ ਸਿੰਘ ਦੀ ਡੈਥ ਹੋਈ ਆ, ਉਸ ਦੂਜੇ ਸਾਥੀ ਨੂੰ ਕਹਿੰਦਾ ਵੀ ਤੂੰ ਅਗਲੇ ਖੰਭੇ ਤੇ ਕੰਮ ਕਰ ਲੈ, ਮੈਂ ਇਸੇ ਖੰਭੇ ਤੇ ਕੰਮ ਕਰ ਲੂੰਗਾ। ਔਰ ਇਕੱਲਾ ਇਹ ਸਾਥੀ ਉਹ ਕੰਮ ਕਰ ਰਿਹਾ ਸੀਗਾ, ਜੋ ਕਿ ਹਾਦਸੇ ਦਾ ਕਾਰਨ ਹੋਇਆ। ਔਰ ਲਗਾਤਾਰ ਸਾਡੇ ਜੋ ਮੁਲਾਜ਼ਮਾਂ ਦੀ ਘਾਟ ਆ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਸਾਡੇ ਮੁਲਾਜ਼ਮਾਂ ਦੀ ਘਾਟ ਹੋਣ ਕਰਕੇ ਲਗਾਤਾਰ ਅਸੀਂ ਇੱਥੋਂ ਦਾ ਜਿਹੜੇ ਅਧਿਕਾਰੀ ਆ ਬਿਜਲੀ ਬੋਰਡ ਦੇ ਮੈਨੇਜਮੈਂਟ ਦੇ ਜਾਂ ਪਾਵਰਕੌਮ ਦੇ ਜਾਂ ਇੱਥੋਂ ਦੇ ਆਪਣਾ ਜੇ ਪੰਜਾਬ ਸਰਕਾਰ ਦੇ ਮੰਗ ਕਰਦੇ ਆ ਵੀ ਨਵੀਂ ਭਰਤੀ ਦਾ ਪ੍ਰਬੰਧ ਕੀਤਾ ਜਾਵੇ।